ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਆ ਬਾਈ ਜੀ ਮੰਡੀ ਧਨੌਲਾ, ਗਿਆਰਾਂ ਬਾਰਾਂ ਦੋ ਹਜ਼ਾਰ ਪੱਚੀ ਲੱਗੀ ਹੋਈ ਹੈ ਤੇ ਬਹੁਤ ਚੰਗੀਆਂ ਮੱਝਾਂ ਟੌਪ ਦੇ ਨਗੀਨੇ ਇੱਥੇ ਪਹੁੰਚੇ ਹੋਏ ਆ। ਬਹੁਤ ਵਧੀਆ ਚੰਗੇ ਆਰਡਰ ਵਾਲੀ ਮੱਝ ਦਿਖਾਉਣੇ ਆ ਤੁਹਾਨੂੰ ਇੱਕ। ਬਾਈ ਲੈ ਕੇ ਪਹੁੰਚਿਆ ਹੋਇਆ ਤੇ ਜਾਣਕਾਰੀ ਆਪਾਂ ਲੈ ਲੈਨੇ ਆ। ਚੰਗੀਆਂ ਫੁਲਕਾਰੀਆਂ ਪਾਈਆਂ, ਗਾਈਆਂ ਵਰਗਾ ਆਰਡਰ ਆ ਬਾਈ ਜੀ, ਥੱਲੇ ਲੱਗਦਾ ਲੇਵਾ। ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ ਵਧੀਆ।
ਕਿੱਥੋਂ ਪਹੁੰਚੇ ਆ?
ਕੁਣਸ ਪਿੰਡ ਤੋਂ ਜੀ, ਬਰਨਾਲਾ ਜ਼ਿਲ੍ਹਾ ਤੋਂ।
ਤਪੇ ਕੋਲੋਂ।
ਹਾਂਜੀ ਹਾਂਜੀ।
ਤੇ ਕਿਹੜੇ ਸੂਏ ਸੂਈ ਹੋਈ ਮੱਝ ਆਪਣੀ ਇਹ?
ਤੀਜੇ ਸੂਏ ਹੈ ਜੀ ਮੱਝ।
ਦੂਜੇ ਤੀਜੇ ਸੂਏ।
ਤੀਜੇ ਸੂਏ ਜੀ।
ਘਰ ਦੀ ਮੱਝ ਹੈ ਕਿ ਆਪਣਾ ਵਪਾਰ ਦਾ ਕੰਮ ਆ?
ਘਰ ਦੀ ਮੱਝ ਹੈ, ਘਰ ਦੀ ਮੱਝ ਹੈ ਜੀ ਆਪਣੀ।
ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਨੇ?
ਅਠਾਰਾਂ ਵੀਹ ਲੀਟਰ ਕਿਲੋ ਦੁੱਧ ਹੈਗਾ ਜੀ ਇਹਦੇ ਥੱਲੇ।
ਘਰੇ ਰੱਖਣ ਨੂੰ ਵਧੀਆ ਜੇ ਕੋਈ ਰੱਖੇ।
ਘਰੇ ਰੱਖਣ ਨੂੰ ਵਧੀਆ ਜੀ ਜਮਾਂ।
ਤੇ ਕੀ ਰੇਟ ਕਰਤਾ ਜੀ?
ਢਾਈ ਲੱਖ ਜੀ ਇਹਦਾ।
ਛੱਡਣੀ ਕਿੱਥੋਂ ਤੱਕ ਆ?
ਦੋ ਦੋ ਤੀਹ ਤੱਕ ਛੱਡ ਦਾਂਗੇ ਆਪਾਂ।
ਨੰਬਰ ਬੋਲ ਫਿਰ ਆਪਣਾ।
ਅਠਾਨਵੇਂ ਸੱਤ ਸੌ ਵੀਹ ਇਕਿਆਸੀ ਛੇ ਸੌ ਇਕਾਹਠ।
ਇੱਕ ਹੀ ਆਪਣੇ ਕੋਲ ਕਿ ਹੋਰ?
ਹਾਂਜੀ, ਇੱਕ ਹੀ ਮੱਝ ਦਾ।
ਧੰਨਵਾਦ ਬਾਈ, ਬਹੁਤ ਸੋਹਣੀ ਮੱਝ ਆ ਬਾਈ ਦੀ, ਘਰ ਦੀ ਮੱਝ ਆ, ਤਸੱਲੀ ਦਿੰਦਾ ਭਰਾ, ਕਹਿੰਦਾ ਘਰੇ ਰੱਖਣ ਨੂੰ ਚੰਗੇ ਦੁੱਧ ਵਾਲੀ ਆ। ਆਹ ਬੱਚਾ ਇਹਦਾ ਹੈ।
ਹਾਂਜੀ ਹਾਂਜੀ।
ਬਾਕੀ ਤਸੱਲੀ ਤੁਸੀਂ ਆਪਣੀ ਕੋਲੇ ਆ ਕੇ ਆਪ ਕਰ ਸਕਦੇ ਹੋ। ਮੰਡੀ ਧਨੌਲਾ ਤੇ ਪਹੁੰਚੀ ਹੋਈ ਆ ਭਰਾਵੋ। ਅੱਗੇ ਆ ਜਾਓ, ਹੋਰ ਦਿਖਾ ਦਿੰਦੇ ਆ ਤੁਹਾਨੂੰ। ਤੇ ਨਿੱਤ ਨਵੀਆਂ ਵੀਡੀਓ ਵੇਖਣ ਲਈ ਮੰਡੀਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ, ਮੇਲਿਆਂ ਦੀਆਂ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਗਿਆਰਾਂ ਤਰੀਕ ਦੀ ਮੰਡੀ ਲੱਗੀ ਹੋਈ ਆ ਧਨੌਲਾ। ਅੱਗੇ ਲੈ ਲੈਣੇ ਜਾਣਕਾਰੀ। ਆਪਣੀ ਮੱਝ ਆਹ ਤੋਰੇਗਾ ਮਾੜੀ ਜੀ। ਕੀ ਰੇਟ ਰੂਟ ਕਰਦੇ ਪਤਾ? ਇੱਕ ਅੱਸੀ, ਇੱਕ ਅੱਸੀ ਰੇਟ ਆ ਬਾਈ ਜੀ ਇਹਦਾ। ਕਿਹੜੇ ਸੂਏ ਸੂਈ ਆ ਵੀਰੇ? ਹੈ ਨਹੀਂ ਬੰਦਾ ਕੋਲੇ। ਇੱਕ ਅੱਸੀ ਰੇਟ ਕਰਦੇ ਆ ਬਾਈ, ਦੂਜੇ ਨੇ ਦੱਸਤਾ। ਇਹ ਆ ਮੰਡੀ ਧਨੌਲਾ ਵੀਰਿਓ।
ਉਹ ਮੈਸ ਕੇ ਚੱਲਣਗੇ।
ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਤੇ ਸਾਰੀਆਂ ਵੀਡੀਓ ਆਪਣੇ ਪੇਜ ਤੇ ਚੱਲਦੀਆਂ। ਪਹਿਲਾਂ ਵੀ ਜਿਹੜੇ ਮੇਲੇ ਹੋਏ ਆ ਕੋਟੜਾ, ਧਨੌਲਾ,
ਕਿਆ ਪੈਸੇ ਲਏਗਾ ਤੇ ਟੁੱਟ ਉਹਦੀ ਚੱਲ ਯਾਰ, ਆ ਕੀ ਕਰਾਂ।
ਚੰਗੀ ਵਪਾਰੀ ਬਹੁਤ ਫਿਰਦੇ ਆ, ਦੇਖ ਲਓ। ਸਵੇਰ ਦਾ ਟਾਈਮ ਹੀ ਆ ਹਜੇ, ਸਾਢੇ ਕੁ ਨੌ ਵਜੇ ਆ।
ਠੀਕ ਹੈ।
ਆਪਣੀ ਮੱਝਾਂ ਬਾਈ ਇਹ ਆ ਕਿਹੜੇ ਸੂਈ ਸੂਈ ਆ?
ਤੀਜਾ।
ਤੀਜੇ ਸੂਈ ਸੂਈ ਹੋਈ ਮੱਝ ਆ ਬਾਈ ਜੀ। ਕਿੰਨਾ ਕੁ ਦੁੱਧ ਪਾਊ ਵੀਰੇ?
ਪੰਦਰਾਂ ਤਿਆਰ ਹੈ, ਕੱਟੀ ਆ ਮਗਰ।
ਪੰਦਰਾਂ ਲੀਟਰ ਤਿਆਰ ਆ ਬਾਈ ਕਹਿੰਦਾ, ਮਗਰ ਆ ਕੱਟੀ। ਕਿੱਥੋਂ ਪਹੁੰਚੇ ਆਪਾਂ?
ਲੋਹਾ ਖੇੜ ਤੋਂ।
ਜ਼ਿਲ੍ਹਾ ਸੰਗਰੂਰ ਆ।
ਹਾਂਜੀ।
ਤੇ ਆਪਣਾ ਵਪਾਰ ਦਾ ਕੰਮ ਕਰਦੀ ਆ?
ਵਪਾਰ ਦਾ ਜੀ।
ਵਪਾਰ ਦਾ ਵੀ ਘਰੇ ਪੰਜ ਚਾਰ ਨਗ ਹੁੰਦੇ ਆ।
ਹਾਂਜੀ।
ਕੀ ਰੇਟ ਕਰਤਾ ਇਹਦਾ?
ਇੱਕ ਚਾਲੀ।
ਇੱਕ ਚਾਲੀ। ਮਾਨਤਾਨ ਕਰ ਦਿਆਂਗੇ ਵਿੱਚੋਂ ਹੈ।
ਤੀਹ ਦੀ ਦੇ ਦਾਂਗੇ।
ਅੱਛਾ, ਤੀਹ ਦੇ ਦਿਆਂਗੇ। ਨੰਬਰ ਬੋਲ ਦਿਆ ਉਹਦਾ।
ਅਠੱਤਰ ਅੱਠ ਤਰਾਸੀ ਤਰੇਹਠ ਨੌ ਸੌ।
ਉਹ ਦੂਜੀ ਵੀ ਆਪਣੀ ਆ?
ਹਾਂਜੀ, ਉਹ ਹਰਿਆਣੇ ਦੀ ਹੈ।
ਆਹ ਹਰਿਆਣੇ ਦੀ ਝੋਟੀ ਆ ਬਾਈ ਕਹਿੰਦਾ। ਤੋਰ ਦੇਂਗਾ ਮਾੜੀ ਜੀ ਨੂੰ?
ਇਹਦੇ ਥੱਲੇ ਪੰਦਰਾਂ ਤਿਆਰ ਆ, ਸੱਤਵਾਂ ਦਿਨ ਸੂਈ ਹੈ।
ਪੰਦਰਾਂ ਲੀਟਰ ਵਾਲੀ ਮੱਝ ਆ ਬਾਈ ਕਹਿੰਦਾ। ਸੱਤ ਦਿਨ ਹੋ ਗਏ ਸੂਈ ਨੂੰ।
ਇਹਨੂੰ ਸੱਤਵਾਂ ਦਿਨ ਆ, ਪੰਦਰਾਂ ਤਿਆਰ ਹੈ।
ਆਰਡਰ ਉਡਰ ਬਹੁਤ ਕਮਾਲ ਦਾ ਬਾਈ ਜੀ। ਹਰਿਆਣੇ ਦੀ ਝੋਟੀ ਦੱਸਦਾ ਬਾਈ।
ਨੈਲਾ ਦੀ ਹੈ, ਨੈਲਾ ਪਾਵੜਾ।
ਪਹਿਲਾ ਬਾਵੜਾ ਤੋਂ ਕਹਿੰਦਾ ਬਾਈ ਲਿਆਂਦੀ ਆ।
ਛੇ ਸੱਤ ਸਾਲ ਹੋ ਗਏ ਜਾਂਦੇ।
ਚੰਗੀਆਂ ਮੱਝਾਂ ਬਾਈ ਕੋਲੇ। ਆਰਡਰ ਉਡਰ ਆਪਦਾ ਤਸੱਲੀ ਨਾਲ ਚੈੱਕ ਕਰ ਸਕਦੇ, ਕਦ ਕੁੱਦ ਹੀ ਠੀਕ ਆ। ਬਾਕੀ ਜਾਣਕਾਰੀ ਆਪਾਂ ਬਾਈ ਨੂੰ ਕੋਲੇ ਆ ਜਾਂਦੇ ਲੈ ਲੈਂਦੇ ਆ। ਕਿਹੜੇ ਸੂਏ ਸੂਈ ਵੀਰੇ ਇਹ?
ਇਹ ਤੀਜਾ ਹੀ ਹੈ।
ਇਹ ਤੀਜਾ। ਕਿੰਨਾ ਕੁ ਦੁੱਧ ਪਾਊ ਇਹ?
ਜੈਨੂਅਨ ਤੀਜਾ ਹੈਗਾ, ਨਹੀਂ ਦੂਜਾ ਵੀ ਕਹਿ ਕੇ ਵੇਚ ਸਕਦੇ ਆਪਾਂ।
ਹਾਂ ਹਾਂ, ਉਹ ਤਾਂ ਸਹੀ ਗੱਲ ਆ।
ਹਾਂ, ਚਵਾਈ ਬਹੁਤ ਮੋਟੀ ਹੈਗੀ। ਦੁੱਧ ਅਠਾਰਾਂ ਕਿਲੋ ਤੇ ਆਈ ਹੋਈ ਹੈ ਜਮਾ।
ਕਿੰਨਾ ਕੁ ਦੁੱਧ? ਅੱਛਾ, ਦੇ ਦੂ ਅਠਾਰਾਂ।
ਹਾਂ, ਪਹਿਲੇ ਸੂਏ ਇਹਨਾਂ ਨੇ ਦੂਜੇ ਦਾ ਕੱਢਿਆ ਹੈਗਾ ਸਤਾਰਾਂ ਕਿਲੋ, ਲੀਟਰ ਹੋਰ ਵੱਧ ਕੀ ਦੱਸਦੇ ਆਪਾਂ।
ਠੀਕ ਆ। ਇਹਦਾ ਕੀ ਰੇਟ ਕਰਿਆ ਜੀ?
ਇਹਦਾ ਇੱਕ ਅੱਸੀ।
ਇੱਕ ਅੱਸੀ ਬਾਈ ਰੇਟ ਇਹਦਾ ਕਰਦਾ, ਜਾਇਜ਼ ਰੇਟ ਆ।
ਪੈਂਹਠ ਦੀ ਦੇ ਦਾਂਗੇ। ਹਾਂ ਨਾ,
ਚੰਗੀ ਮੱਝ ਆ ਬਾਈ ਕਹਿੰਦਾ, ਪੈਂਹਠ ਦੀ ਦੇ ਦਿਆਂਗੇ। ਤੇ ਬਾਕੀ ਫੋਨ ਲੈ ਲਿਆ ਆਪਾਂ, ਗੱਲਬਾਤ ਆਪਦਾ ਆਪੇ ਕਰ ਸਕਦੇ ਹੋ ਤੁਸੀਂ।
ਤਸੱਲੀ ਆਪਣੀ ਆਪ ਕਰਨੀ ਹੈ ਬਾਈ ਜੀ। ਤੇ ਮੰਡੀ ਧਨੌਲਾ ਤੇ ਰੌਣਕਾਂ ਲੱਗੀਆਂ ਹੋਈਆਂ। ਪੇਜ ਨੂੰ ਜਰੂਰ ਫੋਲੋ ਕਰ ਲਿਓ, ਸਾਰੀਆਂ ਵੀਡੀਓ ਮੇਲਿਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਆਪਣੇ ਪੇਜ ਤੇ ਪਾਈਆਂ ਹੋਈਆਂ।
ਹੋ ਠੀਕ ਹੈ।
ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।